ਸਤਿ ਸ਼੍ਰੀ ਅਕਾਲ ਦੋਸਤੋ, ਦੁਨੀਆ ਤੇ ਜ਼ਿਆਦਾਤਰ ਮਾਪੇ ਆਪਣੇ ਬੱਚਿਆਂ ਦੇ ਲਈ ਜਿਉਂਦੇ ਨੇ, ਉਹਨਾਂ ਦੇ ਚੰਗੇ ਭਵਿੱਖ ਦੇ ਲਈ, ਉਹਨਾਂ ਦੇ ਪ੍ਰੈਜ਼ੈਂਟ ਦੇ ਲਈ ਉਹ ਮਿਹਨਤ ਦਿਨ ਰਾਤ ਕਰਦੇ ਨੇ। ਪਰ ਦੁਨੀਆ ਦੇ ਵਿੱਚ ਅਜਿਹੇ ਕਲਯੁਗੀ ਮਾਪੇ ਵੀ ਨੇ ਜਿਨ੍ਹਾਂ ਦੇ ਕਰਕੇ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਅਤੇ ਅਜਿਹੇ ਹੀ ਕੁਝ ਬੱਚੇ ਜਦੋਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਵਿਖੇ ਆਏ ਤਾਂ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਨੇ ਇਹਨਾਂ ਬੱਚਿਆਂ ਦੀ ਜਦੋਂ ਕਹਾਣੀ ਦੱਸੀ ਤਾਂ ਇਹ ਸੁਣ ਕੇ ਹਰ ਕੋਈ ਭਾਵੁਕ ਹੋ ਗਿਆ, ਹਰ ਇੱਕ ਅੱਖ ਨਮ ਹੋ ਗਈ। ਇੱਕ ਬੱਚੇ ਦੀ ਕਹਾਣੀ ਤਾਂ ਅਜਿਹੀ ਸੀ ਜਿਹੜੀ ਕਿ ਝੰਜੋੜ ਕੇ ਰੱਖ ਦੇਣ ਵਾਲੀ ਸੀ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਤੁਹਾਨੂੰ ਇਹ ਵੀਡੀਓ ਵੱਲ ਲੈ ਚੱਲਦੇ ਹਾਂ, ਕਿਉਂਕਿ ਇਹ ਵੀ ਜ਼ਰੂਰੀ ਹੈ ਸੱਚ ਜਾਣਨਾ ਅੱਜ ਦੇ ਸਮੇਂ ਦਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੇ ਲੇਟੈਸਟ ਖਾਸ ਵੀਡੀਓ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਸੋ ਦੇਖੋ ਹੁਣ ਰੱਬ ਦੇ ਬੰਦੇ ਵੀਰ ਗੁਰਪ੍ਰੀਤ ਸਿੰਘ ਨੇ ਕੀ ਦੱਸਿਆ।
ਜਿੱਥੇ ਜਿਹੜੇ ਬੱਚੇ ਚੱਲਦੇ ਫਿਰਦੇ ਨੇ, ਜਿਵੇਂ ਪੰਡਤ ਅਸ਼ੀਸ਼, ਨੀਰਜ, ਪੰਕਜ, ਕਰੀਬ ਬਾਈ ਤੇਈ ਬੱਚੇ ਨੇ ਇਦਾਂ ਦੇ ਜਿਹੜੇ ਚੱਲਦੇ ਫਿਰਦੇ ਨੇ, ਠੀਕ ਨੇ, ਜਿਹੜੇ ਥੋੜੀ ਸੋਝੀ ਵੀ ਰੱਖਦੇ ਆ, ਉਹ ਸਕੂਲੇ ਜਾਂਦੇ ਨੇ। ਇੱਥੇ ਸਪੈਸ਼ਲ ਚਾਈਲਡ ਦਾ ਸਕੂਲ ਆ, ਉਹ ਸਵੇਰੇ ਉੱਠ ਕੇ ਇੱਥੋਂ ਤਿਆਰ ਹੋ ਕੇ ਸਕੂਲੇ ਚਲੇ ਜਾਂਦੇ ਨੇ। ਤੇ ਜਿਹੜੇ ਬੱਚੇ ਬੈੱਡ ਰਿਡਨ ਨੇ, ਜਿਨ੍ਹਾਂ ਨੂੰ ਚੌਵੀ ਘੰਟੇ ਕੇਅਰ ਦੀ ਲੋੜ ਆ, ਉਹ ਬੱਚੇ ਫਿਰ ਇੱਥੇ ਹੀ ਰਹਿੰਦੇ ਨੇ। ਉਹਨਾਂ ਦੀ ਫਿਜ਼ੀਓਥੈਰੇਪੀ ਹੁੰਦੀ ਆ ਥੱਲੇ, ਉਹ ਫਿਜ਼ੀਓਥੈਰੇਪੀ ਲਈ ਇਹ ਥੱਲੇ ਜਾਣਗੇ ਬੱਚੇ। ਜਿਵੇਂ ਵਿੱਕੀ ਨੂੰ ਤੁਸੀਂ ਜਾਣਦੇ ਹੋ ਸਾਰੇ, ਵਿੱਕੀ ਦੀਆਂ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ, ਜਿਹੜੇ ਹਾਲਾਤ 'ਚ ਬੱਚੇ ਨੂੰ ਇਸ ਨੂੰ ਲੈ ਕੇ ਆਏ ਸੀ। ਤੇ ਅੱਜ ਵਿੱਕੀ ਸਰੀਰਕ ਤੌਰ ਤੇ ਠੀਕ ਆ, ਪਰ ਮਾਨਸਿਕ ਤੌਰ ਤੇ ਬਿਲਕੁਲ ਠੀਕ ਨਹੀਂ, ਕਿਉਂਕਿ ਲੋਕ ਦੱਸਦੇ ਆ ਵੀ ਇਹਨੂੰ ਬੱਚੇ ਨੂੰ ਨਿੱਕੇ ਹੁੰਦੇ ਨੂੰ ਬਹੁਤ ਕੁੱਟਿਆ ਮਾਰਿਆ ਜਾਂਦਾ ਸੀ, ਇਹਦੇ ਸਿਰ 'ਚ ਮਾਰੀਆਂ ਜਾਂਦੀਆਂ ਸੀ, ਜਿਹਦੇ ਕਰਕੇ ਇਹਦੀ ਆਹ ਪ੍ਰੋਬਲਮ ਆਈ। ਔਰ ਲੋਕ ਦੱਸਦੇ ਆ ਇਹਦੀ ਮੰਮੀ ਵੀ ਚਿੱਟਾ ਲਾਉਂਦੀ ਸੀਗੀ, ਨਸ਼ਾ ਕਰਦੇ ਸੀ, ਭੰਗ ਪੀਂਦੇ ਸੀ ਬਹੁਤ ਜ਼ਿਆਦਾ, ਡੈਡੀ ਵੀ। ਹੁਣ ਮਦਰ ਇੰਨੀ ਨਸ਼ੇ ਦੇ ਵਿੱਚ ਲਿਪਤ ਰਹਿੰਦੀ ਸੀ ਤੇ ਇਹ ਬੱਚਾ ਦੁੱਧ ਪੀਂਦਾ ਸੀ ਉਹਦਾ, ਤੇ ਉਹ ਨਸ਼ੇ ਵਾਲਾ ਦੁੱਧ ਜਦੋਂ ਇਹ ਪੀਂਦਾ ਸੀ ਬੱਚਾ, ਤੇ ਇਹਦੇ ਤੇ ਵੀ ਉਹਦੇ ਬਹੁਤ ਸਾਰੇ ਨਸ਼ੇ ਦੇ ਸਿੰਪਟਮ ਆ ਜਿਹੜੇ ਬੱਚੇ ਦੇ ਵਿੱਚ ਵੀ ਆ ਗਏ। ਫਿਰ ਇਸ ਬੱਚੇ ਨੂੰ ਅਸੀਂ ਜਦੋਂ ਲੈ ਕੇ ਆਏ ਆ ਦਿੜਬੇ ਤੋਂ, ਉਹ ਮੰਜ਼ਰ ਦੇਖ ਕੇ ਰੂਹ ਕੰਬਦੀ ਸੀ। ਪਰ ਅੱਜ ਚੌਵੀ ਘੰਟੇ ਕੇਅਰ ਦੇ ਵਿੱਚ ਆ ਵਿੱਕੀ ਵੀਰਾ। ਸਾਡੇ ਕੋਲ ਜਦੋਂ ਆਇਆ ਸੀ, ਵੀਰੇ ਦੇ ਪੈਰ ਦੇ ਵਿੱਚ ਕੀੜੇ ਪਏ ਹੋਏ ਸੀ, ਬਹੁਤ ਪੈਰ ਖਰਾਬ ਸੀ ਵੀਰੇ ਦਾ। ਕਿਸੇ ਟਾਈਮ ਵੀਰੇ ਕੋਲੇ ਆਪਦੀ ਨੋਵਾ ਗੱਡੀਆਂ ਸੀ, ਵਧੀਆ ਕੰਮਕਾਰ ਸੀਗਾ, ਬਸ ਅਪਸੈਟ ਹੋ ਗਿਆ, ਸਭ ਕੁਝ ਵਿਕ ਗਿਆ, ਸੜਕਾਂ ਤੇ ਆ ਗਿਆ ਸੀ ਵੀਰਾ। ਤੇ ਪਰ ਉਹਦੇ ਰੰਗਾਂ ਨੂੰ ਉਹੀ ਜਾਣੇ।
ਵੀਰੇ ਦੇ ਜਿਹੜੇ ਹਾਲਾਤ ਹੋਏ ਹੀ ਹੋਏ ਉਸ ਟਾਈਮ ਤਰਨ ਤਾਰਨ ਸਾਹਿਬ ਤੋਂ ਆਇਆ ਸੀ ਵੀਰਾ, ਪਰ ਅੱਜ ਹੀ ਪਿਛਲੇ ਕਰੀਬ ਇੱਕ ਸਾਲ ਤੋਂ ਵੱਧ ਹੋ ਗਿਆ ਸਮਾਂ ਵਿੱਕੀ ਦੀ ਕੇਅਰ ਕਰਦਾ ਬਾਈ। ਇੱਕ ਬਾਪ ਵਾਂਗ, ਇੱਕ ਬਾਪ ਆਪਣੇ ਬੇਟੇ ਨਾਲ ਰਹਿੰਦਾ ਜਿਵੇਂ, ਉਸ ਤਰੀਕੇ ਨਾਲ ਵੀਰਾ ਸਾਰਾ ਦਿਨ ਵਿੱਕੀ ਦੇ ਨਾਲ ਰਹਿੰਦਾ। ਵੀਰੇ, ਤੁਹਾਡਾ ਪਿੰਡ ਕਿਹੜਾ ਸੀ?
ਠੱਕਰਪੁਰਾ।
ਹੈ?
ਠੱਕਰਪੁਰਾ।
ਠੱਕਰਪੁਰਾ ਪਿੰਡ ਆ, ਠੀਕ ਹੈ। ਤੁਹਾਡਾ ਪੂਰਾ ਨਾਂ ਕੀ ਆ?
ਮਲਕੀਤ।
ਮਲਕੀਤ ਆ। ਮਲਕੀਤ ਬਾਈ, ਹੁਣ ਕਿਵੇਂ ਵਿੱਕੀ ਅੱਗੇ ਨਾਲ ਕੁਝ ਤੁਹਾਨੂੰ ਫਰਕ ਲੱਗਦਾ ਪਿਆ ਜਦੋਂ ਦਾ ਆਇਆ?
ਹਾਂ, ਪਿਆ ਫਰਕ ਪਿਆ।
ਹੁਣ ਆਖੇ ਵੀ ਲੱਗ ਜਾਂਦਾ, ਟਿਕ ਕੇ ਬੈਠਾ ਵੀ ਰਹਿੰਦਾ ਹਨਾ?
ਹਾਂ, ਚਲੋ। ਬੈਠਾ ਹੀ ਰਹਿੰਦਾ।
ਹਾਂ, ਪਹਿਲਾਂ ਤਾਂ ਟਿਕਦਾ ਹੀ ਨਹੀਂ ਸੀ ਇਹ।
ਨਹੀਂ ਟਿਕਦਾ।
ਪਹਿਲਾਂ ਤਾਂ ਵਿੱਕੀ ਨੂੰ ਘਰੇ ਤੁਸੀਂ ਦੇਖਿਆ ਹੀ ਆ, ਸੰਗਲ ਨਾਲ ਬੰਨ੍ਹ ਕੇ ਰੱਖਦੇ ਸੀ ਰੱਸੇ ਨਾਲ। ਉਹ ਇੱਕ ਸੈਕਿੰਡ ਵੀ ਟਿਕਦਾ ਨਹੀਂ ਸੀ ਇਹ ਬੱਚਾ, ਭੱਜਿਆ ਹੀ ਫਿਰਦਾ ਸੀ, ਭੱਜਿਆ ਹੀ ਫਿਰ, ਜੋ ਚੀਜ਼ ਆ ਗਈ ਮੂੰਹ 'ਚ ਪਾ ਲਈ, ਕੱਪੜੇ ਪਾੜ ਤੇ, ਮਤਲਬ ਲਾਲਾਂ ਸਿੱਟੀ ਜਾਣੀਆਂ ਮੂੰਹ 'ਚੋਂ, ਜੋ ਹੱਥ 'ਚ ਆ ਗਿਆ ਉਹੀ ਖਾ ਲੈਣਾ, ਮੂੰਹ 'ਚ ਪਾ ਲੈਣਾ। ਹੁਣ ਵਿੱਕੀ ਬਹੁਤ ਸ਼ਾਂਤ ਵੀ ਰਹਿੰਦਾ, ਟਿਕਿਆ ਰਹਿੰਦਾ, ਦਵਾਈ ਚੱਲਦੀ ਆ, ਪਰ ਜੋ ਸੋਝੀ ਚਾਹੀਦੀ ਹੈ ਵਿੱਕੀ ਨੂੰ, ਉਹ ਸੋਝੀ ਨਹੀਂ ਹਜੇ ਆ ਰਹੀ। ਬਸ ਅਰਦਾਸ ਕਰਿਓ ਸਾਡੇ ਵਿੱਕੀ ਵਾਸਤੇ, ਸੱਚੇ ਪਾਤਸ਼ਾਹ ਨੂੰ ਬੱਚੇ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਵਿੱਕੀ ਖੜਾ ਹੋ, ਖੜਾ ਹੋ ਜਾ। ਉਹ ਕਿਵੇਂ ਆ ਵਿੱਕੀ ਨਾਮ? ਹਾਂ, ਠੀਕ ਆ ਤੂੰ? ਕੀ ਹਾਲ ਨੇ? ਠੀਕ ਆ ਤੂੰ? ਵਿੱਕੀ, ਵਿੱਕੀ, ਵਿੱਕੀ ਦੇ ਜਜ਼ਬਾਤ, ਵਿੱਕੀ ਦੇ ਹਾਸੇ ਠੱਠੇ, ਵਿੱਕੀ ਦੀ ਸਮਝ, ਵਿੱਕੀ ਦੀ ਸੋਝੀ ਮਾਂ-ਬਾਪ ਦੇ ਨਸ਼ੇ ਨੇ ਖਤਮ ਕਰ ਦਿੱਤੀ। ਬਸ ਉਹ ਨਸ਼ੇੜੀ ਸੀ, ਦੋਨੇ ਨਸ਼ਾ ਕਰੀ ਜਾਂਦੇ ਸੀਗੇ ਤੇ ਇਹਨੂੰ ਲੈ ਕੇ ਸੜਕਾਂ ਤੇ ਮੰਗਦੇ ਫਿਰਦੇ ਰਹਿੰਦੇ ਸੀ ਬਸ। ਤੇ ਲੋਕ ਦੱਸਦੇ ਆ ਵੀ ਇਹਨੂੰ ਇੰਨਾ ਕੁੱਟਦੇ ਸੀ, ਇਹਦੇ ਇੰਨੇ ਸਿਰ 'ਚ ਮਾਰਦੇ ਸੀ। ਵਾਹਿਗੁਰੂ ਜੀ ਪਾਤਸ਼ਾਹ। ਬਸ ਅਰਦਾਸ ਕਰਿਓ ਸਾਡੇ ਵਿੱਕੀ ਵਾਸਤੇ, ਵਿੱਕੀ ਦੀ ਚੜ੍ਹਦੀ ਕਲਾ ਵਾਸਤੇ, ਵਿੱਕੀ ਦੇ ਆਉਣ ਵਾਲੇ ਜੀਵਨ ਵਾਸਤੇ, ਅਸੀਂ ਇਹਦੇ ਮਾਂ-ਬਾਪ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।